ਤਾਂ ਜਿਹੜਾ ਲੋਕ ਆ ਬਹੁਤ ਮਜਬੂਰ ਨੇ। ਘੁਰਕੇ ਦੀਆਂ ਢਾਣੀਆਂ 50 ਘਰ ਨੇ ਅੱਗੇ, 50 ਘਰਾਂ ਦਾ ਜਿਹੜਾ ਕਨੈਕਸ਼ਨ ਹੈ ਸੜਕ ਦੇ ਰਾਹੀਂ ਬਿਲਕੁਲ ਜਿਹੜਾ ਅੱਗੇ ਖਤਮ ਹੈ, ਕਿਉਂਕਿ ਪਾਣੀ 10-10 ਫੁੱਟ ਤੋਂ ਵੀ ਜ਼ਿਆਦਾ ਪਾਣੀ ਇੱਥੇ ਹੈਗਾ। ਪਾਣੀ ਵੜਿਆ ਹੋਇਆ, ਲੋਕ ਕਿਵੇਂ ਆਪਣੇ ਦਿਨ ਕੱਟ ਰਹੇ ਨੇ ਤਾਂ ਇਹ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ। ਘਰ ਦੇ ਵਿੱਚ ਪੂਰਾ ਪਾਣੀ ਹੀ ਪਾਣੀ ਨਜ਼ਰ ਆਊਗਾ, ਸਾਰਾ ਰਾਸ਼ਨ, ਸੁੱਕਾ, ਤੂੜੀ ਸਭ ਕੁਝ ਹੈ ਜੋ ਪਾਣੀ ਅੱਗੇ ਨਾਲੋਂ ਵਧਿਆ ਜਾਂ ਘਟਿਆ ਜੀ?
ਹਾਂਜੀ, ਵਧਾ ਵਾ ਪਾਣੀ, ਅੱਗੇ ਨਾ ਵਧਾ ਵਾ ਹੈ।
ਵੱਧ ਰਿਹਾ ਜੀ।
ਹਾਂਜੀ।
ਤੁਸੀਂ ਸੁੰਨਾ ਨਹੀਂ ਛੱਡ ਸਕਦੇ ਘਰ।
ਸੁੰਨਾ ਨਹੀਂ ਨਾ ਛੱਡ ਸਕਦੇ, ਹੁਣ ਰਸਤਾ ਸੜਕ ਉੱਤੇ ਘਰ ਆ, ਕਿਵੇਂ ਬੰਦਾ ਛੱਡ ਕੇ ਜਾਵੇ? ਪਾਣੀ ਵਿੱਚ ਰਹਿਣਾ ਵੀ ਪੈਣਾ ਹੈ।
ਬੇੜੀ ਹੈ ਕੋਈ? ਬੇੜੀ ਇੰਜਨ ਵਾਲੀ ਨਹੀਂ ਆਈ ਦੇਖਿਆ ਤੁਹਾਡੇ, ਇੱਕੋ ਹੀ ਇਹ ਚੱਪੂਆਂ ਵਾਲੀ।
ਨਾ, ਇੱਕੋ ਹੀ ਬੱਸ ਆਈ ਹੈਗੀ ਬੇੜੀ, ਹੋਰ ਤਾਂ ਹੀ ਕੋਈ ਨਹੀਂ ਕੋਈ ਵੀ।
ਜੇ ਖਾਸ ਤੌਰ ਤੇ ਬੀਬੀ ਨੂੰ ਕਿਸੇ ਨੂੰ ਐਮਰਜੈਂਸੀ ਹੋ ਜੇ, ਕਿਸੇ ਦੇ ਬੱਚਾ ਹੋਣ ਵਾਲਾ, ਉਹ ਤਾਂ ਕਦੇ ਪਹੁੰਚ ਹੀ ਨਹੀਂ ਪਾਉਣਗੇ।
ਇਹ ਤਾਂ ਨਹੀਂ, ਇਹਦੇ ਤਾਂ ਪਹੁੰਚ ਹੀ ਨਹੀਂ ਸਕਦੇ।
ਖਵਾਜਾ ਪੀਰ ਕੋਲ ਜੀ, ਉੱਥੇ ਘੱਟੋ ਘੱਟ 5-5 ਫੁੱਟ ਕਿਸੇ ਘਰ ਵਿੱਚ ਪਾਣੀ ਹੈ, ਕਿਸੇ ਘਰ ਵਿੱਚ 3-3 ਫੁੱਟ ਪਾਣੀ ਹੈ ਤੇ ਫਿਰ ਵੀ ਲੋਕ ਉੱਥੇ ਗੁਜ਼ਾਰਾ ਕਰ ਰਹੇ ਨੇ।
ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਆ ਤੇ ਇੱਥੋਂ ਕਰੀਬ 1 ਕਿਲੋਮੀਟਰ ਅੱਗੇ ਬਾਰਡਰ ਹੈ, ਪਰ 1 ਕਿਲੋਮੀਟਰ ਤੇ ਜਿਹੜੀਆਂ ਢਾਣੀਆਂ ਹੈਗੀਆਂ ਨੇ, ਸਰਹੱਦੀ ਲਾਸਟ ਘਰ ਨੇ ਜਿਹੜੇ ਆਖਰੀ ਘਰ ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਘੁਰਕਾ ਪਿੰਡ ਹੈ ਤੇ ਘੁਰਕੇ ਦੀਆਂ ਢਾਣੀਆਂ ਨੇ। ਮੈਂ ਸਹੀ ਕਹਿ ਰਿਹਾ ਜੀ? ਤਾਂ ਜਿਹੜਾ ਲੋਕ ਆ ਬਹੁਤ ਮਜਬੂਰ ਨੇ। ਘੁਰਕੇ ਦੀਆਂ ਢਾਣੀਆਂ 50 ਘਰ ਨੇ ਅੱਗੇ, 50 ਘਰਾਂ ਦਾ ਜਿਹੜਾ ਕਨੈਕਸ਼ਨ ਹੈ ਸੜਕ ਦੇ ਰਾਹੀਂ ਬਿਲਕੁਲ ਜਿਹੜਾ ਅੱਗੇ ਖਤਮ ਹੈ, ਕਿਉਂਕਿ ਪਾਣੀ 10-10 ਫੁੱਟ ਤੋਂ ਵੀ ਜ਼ਿਆਦਾ ਪਾਣੀ ਇੱਥੇ ਹੈਗਾ। 10 ਫੁੱਟ ਤੋਂ ਜ਼ਿਆਦਾ ਤੁਸੀਂ ਸਮਝ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ। ਔਰ ਇਹ ਸੜਕ ਤੇ ਖੜਾ, ਸੜਕ ਤੇ ਵੀ ਪਿੱਛੇ ਜਾ ਕੇ ਆਏ ਆ ਤਾਂ 3-4 ਫੁੱਟ ਦੇ ਕਰੀਬ ਜਿਹੜਾ ਪਾਣੀ ਹੈਗਾ। ਤੇ ਇੱਧਰ ਦੇਖੋਗੇ ਘਰ ਦੇ ਵਿੱਚ ਪਾਣੀ ਵੜਿਆ ਹੋਇਆ, ਲੋਕ ਕਿਵੇਂ ਆਪਣੇ ਦਿਨ ਕੱਟ ਰਹੇ ਨੇ ਤਾਂ ਇਹ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ। ਘਰ ਦੇ ਵਿੱਚ ਪੂਰਾ ਪਾਣੀ ਹੀ ਪਾਣੀ ਨਜ਼ਰ ਆਊਗਾ, ਸਾਰਾ ਰਾਸ਼ਨ, ਸੁੱਕਾ, ਤੂੜੀ ਸਭ ਕੁਝ ਹੈ ਜੋ ਭਿੱਜ ਚੁੱਕਿਆ ਹੈ। ਅੰਕਲ ਜੀ, ਤੁਹਾਡਾ ਘਰ ਹੈ ਜੀ ਇਹ?
ਸਾਡੇ ਹੋਰ ਸਾਡੀ ਤੂੜੀ ਸਾਡੇ ਸਾਰੇ ਡੁੱਬੀ ਪਈ, ਕਮਰਿਆਂ 'ਚ ਪਾਣੀ ਪਾਣੀ ਵਾਹ ਫਿਰਦਾ ਏ ਤੇ।
ਸਾਰੇ ਘਰ 'ਚ?
ਹੋਰ ਸਾਰੇ ਅੰਦਰ ਕਾ ਸਾਰੇ ਕਮਰੇ 'ਚ ਪਾਣੀ ਪਾਣੀ ਵਾਹ ਫਿਰਦਾ ਏ। ਅਵਲੇ ਮੱਝਾਂ ਪਾਣੀ ਵਿੱਚ ਕੱਢੀਆਂ ਨੇ ਫਿਰ ਪਾਣੀ ਵਿੱਚ।
ਤੇ ਪਾਣੀ ਅੱਗੇ ਨਾਲੋਂ ਵਧਿਆ ਜਾਂ ਘਟਿਆ ਜੀ?
ਹਾਂਜੀ, ਵਧਾ ਵਾ ਪਾਣੀ, ਅੱਗੇ ਨਾ ਵਧਾ ਵਾ ਹੈ।
ਵੱਧ ਰਿਹਾ ਜੀ।
ਹਾਂਜੀ।
ਫੁੱਟ ਵੱਧ ਗਿਆ ਜੀ।
ਤੇ 1 ਫੁੱਟ ਵਧਿਆ।
ਹਾਂਜੀ।
ਤੇ ਕਿੰਨਾ ਕਿੰਨਾ ਪਾਣੀ ਹੈ ਅੱਗੇ ਇਸ ਤੋਂ, ਸੜਕ ਤੋਂ ਅੱਗੇ?
ਅੱਗੇ ਆਪਣੇ ਇੱਥੋਂ ਰਸਤੇ ਤੋਂ ਜਾਈਏ 10 ਫੁੱਟ ਕਰੀਬ ਪਾਣੀ ਹੋਊਗਾ ਤੇ ਅੱਗੇ ਢਾਣੀਆਂ ਤੋਂ 3-4 ਫੁੱਟ ਪਾਣੀ ਹੈ।
10 ਫੁੱਟ ਹੋਰ ਹੈਗਾ ਉੱਥੇ, 13-14 ਫੁੱਟ ਹੈ ਯਾਨੀ ਕਿ ਉੱਥੇ।
ਹਾਂਜੀ। ਹਾਂਜੀ।
ਤੇ ਫਿਰ ਤੁਸੀਂ ਆਂਟੀ ਜੀ ਇੰਨੇ ਮੁਸ਼ਕਲ ਹਾਲਾਤ 'ਚ ਆਪਦੇ ਘਰੇ ਬੈਠੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਬਸ ਸੇਫ ਜਗ੍ਹਾ ਤੇ ਜਾਣਾ ਚਾਹੀਦਾ ਕਿਸੇ ਤਰ੍ਹਾਂ?
ਇਹ ਥਾਂ ਤੇ ਕਿਤੇ ਹੁਣ ਜਾ ਗਏ ਚਲੇ ਕੋਈ, ਇੱਥੇ ਮੁੜ ਬਹਿਣਾ ਵੀ ਪੈਂਦਾ, ਸਾਰਾ ਘਰ ਵੀ ਨਹੀਂ ਛੱਡ ਤੇ ਚਲਾ ਜਾਂਗੇ ਆ ਜਾਂਦਾ ਤੇ।
ਕਿਉਂਕਿ ਚੋਰੀਆਂ ਇੱਥੇ ਬਹੁਤ ਹੈ ਇੱਥੇ।
ਚੋਰ
ਚੋਰੀ ਚਾਰੀ ਕਰਨ ਵਾਲੇ ਹੈਗੇ ਨੇ ਤੇ
ਤੁਸੀਂ ਸੁੰਨਾ ਨਹੀਂ ਛੱਡ ਸਕਦੇ ਘਰ।
ਹਾਂ।
ਸੁੰਨਾ ਨਹੀਂ ਨਾ ਛੱਡ ਸਕਦੇ, ਹੁਣ ਰਸਤਾ ਸੜਕ ਉੱਤੇ ਘਰ ਆ, ਕਿਵੇਂ ਬੰਦਾ ਛੱਡ ਕੇ ਜਾਵੇ? ਪਾਣੀ ਵਿੱਚ ਰਹਿਣਾ ਵੀ ਪੈਣਾ ਹੈ।
ਤੁਹਾਡੇ ਪਸ਼ੂ ਸੁਰੱਖਿਅਤ ਨੇ ਜੀ?
ਨਹੀਂ, ਪਸ਼ੂ ਹੈਗੇ ਸੋਈ ਵਾਲੇ ਪਾਣੀ ਚ ਕੱਢ ਕੇ ਲੈ ਗਏ, ਪਾਸੇ ਕੀਤੇ ਨੇ ਮੁੜ।
ਭੇਜਤੇ ਇੱਥੋਂ ਜੀ?
ਹਾਂਜੀ, ਭੇਜ ਦਿੱਤੇ।
ਤੇ ਘਰੇ ਰਾਸ਼ਨ, ਲੰਗਰ ਪਾਣੀ ਪਹੁੰਚ ਰਿਹਾ ਜੀ?
ਹਾਂਜੀ, ਆ ਹੁਣ ਦੇਵਣ ਆ ਜਾਂਦੇ, ਲੈ ਲਵੇ ਦੇ ਇੱਥੋਂ ਰਾਸ਼ਨ ਕਿੰਨਾ ਕੁ ਮਿਲ ਜਾਵੇ ਵੰਡੇ ਨਾਲ।
ਘਰੇ ਤਾਂ ਕਿਉਂਕਿ ਪਕਾਉਣ ਦੀ ਸਥਿਤੀ 'ਚ ਰਿਹਾ ਨਹੀਂ ਪਾਣੀ।
ਇਹ ਤਾਂ ਹੁਣ ਸਾਰਾ ਪਾਣੀ ਘਰ ਘਰ ਵਿੱਚ ਆ ਫਿਰਦਾ ਹੈ, ਅੰਦਰ ਬਾਹਰ ਸਾਰੀ ਥਾਂ ਪਾਣੀ ਪਾਣੀ ਵਾਹ ਫਿਰਦਾ ਹੈ।
ਕੋਈ ਤੁਹਾਡੇ ਕੋਲੇ ਪ੍ਰਸ਼ਾਸਨ ਪਹੁੰਚਿਆ ਜੀ?
ਕੋਈ ਵੀ ਕੋਈ ਨਹੀਂ ਹੋਰ ਪਹੁੰਚਿਆ ਕੋਈ ਚੀਜ਼।
ਬੇੜੀ ਹੈ ਕੋਈ? ਬੇੜੀ ਇੰਜਨ ਵਾਲੀ ਨਹੀਂ ਆਈ? ਦੇਖਿਆ ਤੁਹਾਡੇ ਇੱਕੋ ਹੀ ਇਹ ਚੱਪੂਆਂ ਵਾਲੀ।
ਨਾ, ਇੱਕੋ ਹੀ ਬੱਸ ਆਈ ਹੈਗੀ ਬੇੜੀ, ਹੋਰ ਤਾਂ ਆਈ ਕੋਈ ਨਹੀਂ ਕੋਈ।
ਜੇ ਖਾਸ ਤੌਰ ਤੇ ਬੀਬੀ ਨੂੰ ਕਿਸੇ ਨੂੰ ਐਮਰਜੈਂਸੀ ਹੋ ਜੇ, ਕਿਸੇ ਦੇ ਬੱਚਾ ਹੋਣ ਵਾਲਾ, ਉਹ ਤਾਂ ਕਦੇ ਪਹੁੰਚ ਹੀ ਨਹੀਂ ਪਾਉਣਗੇ।
ਇਹ ਤਾਂ ਨਹੀਂ, ਇਹਦੇ ਤਾਂ ਪਹੁੰਚ ਹੀ ਨਹੀਂ ਸਕਦੇ।
ਇਹ ਤਾਂ ਚੱਪੂ ਮਾਰ ਮਾਰ ਕੇ 2 ਘੰਟਿਆਂ ਚ ਤਾਂ ਜਾਂਦੀ ਹੈ ਜੀ।
ਨਾ, ਇਹ ਤਾਂ ਬੜੀ ਲੇਟ ਟੱਪੜਦੇ ਨੇ, ਸ਼ਾਮ ਹੋ ਜਾਂਦੀ ਤੇ ਇੱਕ ਦੂਜਾ ਗੇੜਾ ਨਹੀਂ ਹੁੰਦਾ ਤੇ।
ਨਾ ਐਸਡੀਆਰਐਫ, ਨਾ ਕੋਈ ਐਨਡੀਆਰਐਫ, ਕੋਈ ਵੀ ਨਹੀਂ ਆਇਆ ਇੱਥੇ?
ਕੋਈ ਸਹਾਇਤਾ ਨਹੀਂ ਜੀ।
ਕੋਈ ਕੋਈ ਨਹੀਂ ਇੱਥੇ ਆਇਆ।
ਕੋਈ ਇੰਜਨ ਵਾਲੀ ਬੇੜੀ ਲੈ ਕੇ ਨਹੀਂ ਆਇਆ?
ਨਾ।
ਨਹੀਂ ਜੀ।
ਕੋਈ ਵੀ ਨਹੀਂ ਆਇਆ?
ਨਹੀਂ ਜੀ, ਇੱਥੇ ਕੋਈ ਸਹਾਇਤਾ ਵਾਲੇ ਨਹੀਂ ਆਏ ਜੀ, ਕੋਈ ਪਾਰਟੀ ਵਾਲਾ ਨਹੀਂ ਆਇਆ ਜੀ। ਇੱਥੇ ਆਪਣੇ ਇੱਥੇ ਢਾਣੀ ਹੈਗੀ ਜੀ ਅੱਗੇ ਖਵਾਜਾ ਪੀਰ ਕੋਲ ਜੀ, ਉੱਥੇ ਘੱਟੋ ਘੱਟ 5-5 ਫੁੱਟ ਕਿਸੇ ਘਰ ਵਿੱਚ ਪਾਣੀ ਹੈ, ਕਿਸੇ ਘਰ ਵਿੱਚ 3-3 ਫੁੱਟ ਪਾਣੀ ਹੈ ਅਤੇ ਫਿਰ ਵੀ ਲੋਕ ਉੱਥੇ ਗੁਜ਼ਾਰਾ ਕਰ ਰਹੇ ਨੇ। ਅਤੇ ਕੋਈ ਆਪਣੇ ਆ ਜਾਂਦੇ ਹੈ ਜੀ ਆਪਣੇ ਜਲਾਲਾਬਾਦ ਤੋਂ, ਜਿਵੇਂ ਗੰਗਾ ਨਗਰ ਤੋਂ ਜੀ ਸੇਵਾ ਲਈ, ਅਤੇ ਉਹ ਹੀ ਪਹੁੰਚ ਰਹੇ ਨੇ। ਕੱਲ੍ਹ ਉਹ ਆਏ ਸੀ ਜੀ, ਚਾਰਾ ਦੇ ਗਏ ਸੀ ਜੀ ਪਸ਼ੂਆਂ ਦਾ ਜੀ, ਅਤੇ ਅੱਜ ਤੁਸੀਂ ਆਏ ਜੀ ਜਲਾਲਾਬਾਦ ਤੋਂ ਆਪਣੇ।
ਲੋਕ ਮਦਦ ਲਈ ਆ ਰਹੇ, ਪ੍ਰਸ਼ਾਸਨ ਨਹੀਂ ਆਇਆ?
ਨਹੀਂ ਆ ਰਿਹਾ ਜੀ।
ਲੋਕ ਆ ਰਹੇ ਆ ਬਸ। ਲੋਕ ਤੁਸੀਂ ਦੇਖਿਆ, ਦੂਰੋਂ ਦੂਰੋਂ ਲੋਕ ਚੱਲ ਕੇ ਆ ਰਹੇ ਆ, ਪਰ ਪ੍ਰਸ਼ਾਸਨ ਨਹੀਂ ਪਹੁੰਚਿਆ।
ਨਹੀਂ ਆ ਰਿਹਾ। ਨਹੀਂ ਆ ਰਿਹਾ ਜੀ।